ਲੀਨ ਕੌਰ ਹੈ। ਅਸੀਂ ਸੰਘਰਸ਼ ਕਮੇਟੀ, ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਤੋਂ ਆ। ਸਾਡੀ ਇੱਥੇ ਸਟੇਟ ਮੀਟਿੰਗ ਚੱਲ ਰਹੀ ਹੈ ਪੰਜਾਬੀ ਭਵਨ ਲੁਧਿਆਣਾ ਵਿਖੇ, ਜਿੱਥੇ ਸਾਡੇ ਮੇਨ ਮੁੱਦੇ ਇਹ ਹਨ ਕਿ ਆਮ ਆਦਮੀ ਪਾਰਟੀ ਜਦੋਂ ਇਹ ਸਰਕਾਰ ਬਣੀ, ਇਹਨਾਂ ਨੇ ਸਾਨੂੰ ਬਹੁਤ ਸਬਜ਼ ਬਾਗ ਦਿਖਾਏ ਨੇ ਕਿ ਸਾਡੇ ਸਾਰੇ ਹੱਕ ਇਹ ਸਾਨੂੰ ਦਿਵਾਉਣਗੇ। ਪਰ ਇਸ ਸਰਕਾਰ ਨੂੰ ਉੱਥੇ ਹੁਣ 3 ਤੋਂ 4 ਸਾਲ ਹੋ ਚੁੱਕੇ ਹਨ। ਜਿਮਨੀ ਚੋਣਾਂ ਹੋਣ, ਜਿੱਥੇ ਵੀ ਕਿਤੇ ਵੀ ਅਸੀਂ ਕੋਈ ਥਾਂ ਛੱਡੀ ਨਹੀਂ ਜਿੱਥੇ ਰੈਲੀ ਨਾ ਕੀਤੀ ਹੋਵੇ, ਹਰ ਐਮਐਲਏ ਕੋਲ ਸਾਡਾ ਪੱਤਰ ਨਾ ਗਿਆ ਹੋਵੇ, ਪਰ ਇਹ ਸੱਚਾਈ ਦੀ ਆਵਾਜ਼ ਸੁਣ ਕੇ ਰਾਜੀ ਨਹੀਂ ਹੈ। ਇਹ ਸਰਕਾਰਾਂ ਸਿਰਫ ਦਿਖਾਉਣ ਨੂੰ ਹੀ ਨੇ ਕਿ ਆਮ ਆਦਮੀ ਪਾਰਟੀ ਅਸੀਂ ਹਾਂ, ਅਸੀਂ ਆਮ ਆਦਮੀ ਦੀ ਗੱਲ ਸੁਣਦੇ ਹਾਂ, ਪਰ ਅਸੀਂ ਤੁਹਾਡੇ ਸਾਹਮਣੇ ਇੱਕ ਇਹਨਾਂ ਦਾ ਪ੍ਰੂਫ ਹਾਂ, ਨੰਗਾ ਚਿਹਰਾ ਹਾਂ ਕਿ ਅਸੀਂ 4 ਸਾਲ ਤੋਂ ਧੱਕੇ ਖਾ ਰਹੇ ਹਾਂ ਸੜਕਾਂ ਤੇ, ਇਹਨਾਂ ਦੇ ਖੋਖਲੇ ਵਾਅਦਿਆਂ ਦੇ ਸਿਰ ਤੇ, ਇਹਨਾਂ ਦੀ ਚਿੱਠੀਆਂ ਅਸੀਂ ਲੈ ਲੈ ਕੇ ਭਟਕਦੇ ਫਿਰਦੇ ਹਾਂ, ਪਰ ਇਹਨਾਂ ਨੂੰ ਇਹ ਸਮਝ ਨਹੀਂ ਆ ਰਹੀ ਕਿ ਸਾਡੇ ਹੱਕ ਦਿਵਾਉਣੇ ਵੀ ਇਹਨਾਂ ਦਾ ਕੰਮ ਹੈ। ਸਰਕਾਰਾਂ ਦਾ ਕੰਮ ਹੁੰਦਾ ਹੈ ਕਿ ਲੋਕਾਂ ਦੇ ਕੰਮ ਕਰਨਾ, ਪਰ ਇਹ ਸਿਰਫ ਵੋਟਾਂ ਤੱਕ ਗੱਲ ਸੁਣਦੀਆਂ ਨੇ, ਉਸ ਤੋਂ ਬਾਅਦ ਆਪਣੇ ਘਰਾਂ ਵਿੱਚ ਅਲੋਪ ਹੋ ਜਾਂਦੇ ਨੇ ਜਾਂ ਇਹ ਫੋਰਨ ਦੇ ਟੂਰ ਤੇ ਚਲੇ ਜਾਂਦੇ ਨੇ। ਜਦੋਂ ਕਿ ਹਰ ਅਧਿਆਪਕ ਦੀ ਇਹ ਲੋੜ, ਬੁਨਿਆਦੀ ਲੋੜ ਹੁੰਦੀ ਹੈ ਕਿ ਉਹਨੂੰ ਪ੍ਰਮੋਸ਼ਨ ਮਿਲੇ, ਉਹਦਾ ਮਾਨ ਸਨਮਾਨ ਸਕੂਲਾਂ ਵਿੱਚ ਬਰਾਬਰ ਦਾ ਮਿਲੇ। ਪਰ ਕੀ ਕੰਪਿਊਟਰ ਅਧਿਆਪਕਾਂ ਵਾਸਤੇ ਇਹ ਰੂਲ ਲਾਗੂ ਨਹੀਂ ਹੁੰਦਾ? ਬਣਿਆ ਹੀ ਨਹੀਂ ਸਰਕਾਰ ਵੱਲੋਂ ਕਿ ਉਹਨਾਂ ਨੇ ਜੇ ਕੋਈ ਕੰਪਿਊਟਰ ਅਧਿਆਪਕ ਮਰ ਗਿਆ, ਕੋਈ ਇਲੈਕਸ਼ਨ ਵਿੱਚ ਕਿਸੇ ਤਰ੍ਹਾਂ ਵੀ, ਆਪਾਂ ਦੇਖੀਏ ਕਰੋਨਾ ਵਿੱਚ ਕਈ ਅਧਿਆਪਕਾਂ ਦੀ ਮੌਤ ਹੋਈ ਡਿਊਟੀ ਦੇ ਦੌਰਾਨ, ਉੱਥੇ ਵੀ ਸਰਕਾਰ ਨੇ ਪੱਲਾ ਆਪਣਾ ਛੁਡਾ ਲਿਆ। ਕਿਉਂ? ਸਾਡੇ ਉੱਪਰ ਸੀਐਸਆਰ ਰੂਲ ਲਾਗੂ ਨਹੀਂ ਹੁੰਦੇ, ਇਹ ਕਹਿੰਦੇ ਨੇ। ਸੀਐਸਆਰ ਰੂਲ ਕੀ ਨੇ? ਜੋ ਹਰ ਆਮ ਅਧਿਆਪਕ ਦੇ ਉੱਪਰ ਲਾਗੂ ਹੁੰਦੇ ਨੇ ਕਿ ਉਹਨਾਂ ਨੂੰ ਉਹਨਾਂ ਦੇ ਰਾਈਟਸ ਮਿਲਣਗੇ। ਜੇ ਕੋਈ ਡੈਥ ਹੋ ਜਾਂਦੀ ਹੈ, ਉਹਦੇ ਤਰਸਯੋਗ ਕਿਸੇ ਹੋਰ ਫੈਮਿਲੀ ਮੈਂਬਰ ਨੂੰ ਤਰਸ ਦੇ ਆਧਾਰ ਤੇ ਨੌਕਰੀ ਮਿਲੇਗੀ ਤੇ ਸਭ ਨੂੰ ਪੈਨਸ਼ਨ ਮਿਲਦੀ ਹੈ, ਸਭ ਨੂੰ ਪ੍ਰਮੋਸ਼ਨ ਮਿਲਦੀ ਹੈ, ਸਭ ਨੂੰ ਮੈਡੀਕਲ ਬੈਨੀਫਿਟਸ ਮਿਲਦੇ ਹਨ। ਪਰ ਇਹ ਰੂਲਸ ਕੰਪਿਊਟਰ ਅਧਿਆਪਕਾਂ ਤੇ ਅਪਲਾਈ ਹੀ ਨਹੀਂ ਕੀਤੇ ਜਾ ਰਹੇ। ਅਸੀਂ 2011 ਤੋਂ ਨੋਟੀਫਿਕੇਸ਼ਨ ਦੀ ਚਿੱਠੀ ਲੈ ਲੈ ਦਰ ਦਰ ਭਟਕਦੇ ਪਏ ਹਾਂ, ਪਰ ਸਰਕਾਰਾਂ ਨੂੰ ਇਹ ਸਮਝ ਹੀ ਨਹੀਂ ਆ ਰਹੀ ਕਿ ਇੰਪਲੀਮੈਂਟ ਕਰਨਾ।
ਮੈਡਮ, ਅਗਲੀ ਰਣਨੀਤੀ ਤੁਹਾਡੀ ਕੀ ਹੈ ਜੀ?
ਹੁਣ ਇਸ ਤੋਂ 2026 ਸੋਚੋ, ਸਰਕਾਰ ਦਾ ਆਖਰੀ ਸਾਲ ਹੈ। ਸਰਕਾਰ ਦੇ ਉੱਪਰ ਐਸੀ ਇੱਕ ਚੋਟ ਵੱਜਣੀ ਹੈ ਹੁਣ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਵੱਲੋਂ, ਇਹ ਸਰਕਾਰ ਵੀ ਯਾਦ ਰੱਖੇਗੀ। ਜਿੰਨਾ ਇਹ ਜਿੱਦ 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 ਆਪਣੇ ਸਿਰ ਤੇ ਸਿਹਰੇ ਲਾਈ ਗਏ ਨਾ ਕਿ ਅਸੀਂ ਸਾਰੇ ਕੰਮ ਕਰਾਉਂਦੇ ਹਾਂ, ਜਿਵੇਂ ਸੰਜੀਵ ਅਰੋੜਾ ਜੀ ਨੇ ਲੁਧਿਆਣੇ ਵਿੱਚ ਕਿਹਾ ਕਿ ਮੈਂ ਤਾਂ ਦਰ ਦਰ ਜਾ ਕੇ ਸਭ ਦੇ ਕੰਮ ਕਰਾਉਂਦਾ ਵਾਂ। ਸਾਡੇ ਵੀ ਦੇਖ ਲਓ ਉਹਨਾਂ ਨੇ ਕਿਹੜੇ ਕੰਮ ਕਰਾਏ ਨੇ। ਸਾਡੀ ਫਾਈਲਾਂ ਉਹਨਾਂ ਦੇ ਦਫ਼ਤਰ 'ਚ ਪਈਆਂ ਨੇ, ਕੱਲ੍ਹ ਆ ਜਾਓ, ਪਰਸੋਂ ਆ ਜਾਓ, ਅਗਲੀ ਮੀਟਿੰਗ ਲੈ ਲਓ, ਪਰ ਇੰਪਲੀਮੈਂਟੇਸ਼ਨ ਦੇ ਨਾਮ ਤੇ ਜ਼ੀਰੋ ਹੈ ਸਰਕਾਰ। ਤੇ ਇਹੀ ਸਾਡੀ ਸੰਘਰਸ਼ ਕਮੇਟੀ ਦਾ ਕੰਮ ਹੋਏਗਾ, ਤਿੱਖਾ ਸੰਘਰਸ਼, ਇਹਨਾਂ ਜੜ੍ਹਾਂ ਵਿੱਚ ਬੈਠਾਂਗੇ, ਇਹਨਾਂ ਦੀ ਸਰਕਾਰ ਨੂੰ ਇੱਥੋਂ ਬਾਹਰ ਕੱਢ ਦਾਂਗੇ, ਕਿਉਂਕਿ ਉਹਨਾਂ ਨੇ ਖੋਖਲੇ ਵਾਅਦੇ ਕੀਤੇ ਨੇ। ਫਿਰ ਇਹ ਸਰਕਾਰ ਵੇਖੇਗੀ।
ਸਾਡੀ ਜੀ ਕੋਈ ਨਵੀਂ ਮੰਗ ਨਹੀਂ ਹੈ। ਅਸੀਂ ਪਿਛਲੇ 20 ਸਾਲ ਤੋਂ ਵੱਖ-ਵੱਖ ਸਰਕਾਰਾਂ ਦੇ ਸਾਹਮਣੇ ਆਪਣੀਆਂ ਮੰਗਾਂ ਰੱਖੀਆਂ। ਜਦੋਂ ਵੀ ਸਰਕਾਰਾਂ ਆਉਂਦੀਆਂ, ਇਲੈਕਸ਼ਨ ਤੋਂ ਪਹਿਲਾਂ ਸਾਨੂੰ ਭਰੋਸੇ ਵਿੱਚ ਲਿਆ ਜਾਂਦਾ, ਸਾਡੀਆਂ ਭਾਵਨਾਵਾਂ ਨਾਲ ਖੇਡਿਆ ਜਾਂਦਾ, ਸਾਡੇ ਤੋਂ ਵੋਟਾਂ ਲੈ ਕੇ ਇਹ ਸਰਕਾਰਾਂ ਬੇਮੁਖ ਹੋ ਜਾਂਦੀਆਂ। ਇਸ ਸਰਕਾਰ ਨੇ ਆਪਣੇ ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਕੰਪਿਊਟਰ ਅਧਿਆਪਕਾਂ ਦੀ ਮੰਗ ਨੂੰ ਮੁੱਖ ਰੱਖਿਆ ਸੀ ਵੀ ਕੰਪਿਊਟਰ ਅਧਿਆਪਕਾਂ ਦੀ ਮਰਜਿੰਗ ਕਰਕੇ ਅਸੀਂ ਸਿੱਖਿਆ ਵਿਭਾਗ ਦੇ ਵਿੱਚ ਸ਼ਿਫਟ ਕਰਾਂਗੇ। ਪਰ ਤੁਸੀਂ ਵੀ ਪਿਛਲੇ ਕਈ ਜਿੰਨੇ ਵੀ ਇਹ ਸਰਕਾਰ ਦੇ 2.5-3 ਸਾਲ ਹੋਆ, ਇਹਦੇ ਵਿੱਚ ਇਹਨਾਂ ਦੀ ਝੂਠੀ ਸਿੱਖਿਆ ਕ੍ਰਾਂਤੀ ਦਾ ਪ੍ਰਚਾਰ ਦੇਖਿਆ, ਪਰ ਕੰਪਿਊਟਰ ਅਧਿਆਪਕਾਂ ਪ੍ਰਤੀ ਜਾਂ ਦੂਸਰੇ ਵੀ ਅਧਿਆਪਕਾਂ ਪ੍ਰਤੀ ਇਹਨਾਂ ਨੇ ਕੋਈ ਵੀ ਡਿਸੀਜਨ ਵਧੀਆ ਨਹੀਂ ਲਿਆ, ਕਿਉਂਕਿ ਅਧਿਆਪਕ ਹੀ ਸਕੂਲ ਦਾ ਮੁੱਢ ਹੁੰਦੇ ਨੇ, ਅਧਿਆਪਕ ਹੀ ਵਿੱਦਿਆ ਨੂੰ ਵਿਦਿਆਰਥੀਆਂ ਤੱਕ ਪਹੁੰਚਾਉਣ ਲਈ ਸਰਕਾਰ ਤੱਕ ਆਪਣੀ ਮੰਗ ਰੱਖਦੇ ਨੇ। ਪਰ ਇਹ ਸਰਕਾਰਾਂ ਸਾਨੂੰ ਵੱਖ-ਵੱਖ ਢੰਗ ਨਾਲ ਮਾਨਸਿਕ ਤੌਰ ਤੇ ਪਰੇਸ਼ਾਨ, ਸਾਡੇ ਫਾਈਨੈਂਸ਼ੀਅਲ ਜਿਹੜੇ ਲੋਸ ਆ ਉਹ ਤਾਂ ਹੋ ਹੀ ਰਹੇ ਆ, ਪਰ ਸਾਨੂੰ ਕਿਸੇ ਪਾਸਿਓਂ ਵੀ ਇਹ ਸਰਕਾਰ ਤੋਂ ਹੁਣ ਆਸ ਨਹੀਂ। ਇਸ ਕਰਕੇ ਅੱਜ ਅਸੀਂ ਆਪਣੀ ਸਟੇਟ ਲੈਵਲ ਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਸਾਥੀ ਇਕੱਠੇ ਹੋਏ ਨੇ, ਕਨਵੈਨਸ਼ਨ ਆ ਵੀ ਅਸੀਂ ਅਗਲੀ ਰੂਪਰੇਖਾ ਤਿਆਰ ਕਰ ਰਹੇ ਹਾਂ ਵੀ ਅਸੀਂ ਇਸ ਸਰਕਾਰ ਦੇ ਖਿਲਾਫ ਅਗਲੀ ਰਣਨੀਤੀ ਤਿਆਰ ਕਰੀਏ, ਕਿਉਂਕਿ ਅਸੀਂ ਦੇਖ ਰਹੇ ਹਾਂ ਵੀ ਸਰਕਾਰ ਜੀ ਮੀਡੀਆ 'ਚ ਪ੍ਰਚਾਰ ਵਾਸਤੇ ਯੁੱਧ ਨਸ਼ਿਆਂ ਵਿਰੁੱਧ, ਪਰ ਹੁਣ ਅਸੀਂ ਇਸ ਸਰਕਾਰ ਨੂੰ ਦੱਸਾਂਗੇ ਵੀ ਯੁੱਧ ਲਾਰਿਆਂ ਵਿਰੁੱਧ। ਇਹਨਾਂ ਸਰਕਾਰ ਨੇ ਸਾਨੂੰ ਲਾਰਿਆਂ ਤੋਂ ਇਲਾਵਾ ਕੁਝ ਨਹੀਂ ਦਿੱਤਾ ਤੇ ਹੁਣ ਕੰਪਿਊਟਰ ਅਧਿਆਪਕ ਪੰਜਾਬ ਦਾ ਜਿਹੜਾ ਉਹ ਜਾਗ ਚੁੱਕਾ। ਅਸੀਂ ਆਪਣੇ ਹੱਕਾਂ ਵਾਸਤੇ ਸਰਕਾਰ ਨੂੰ ਹਰ ਮੰਚ ਤੇ ਘੇਰਾਂਗੇ, ਭਾਵੇਂ ਬਾਈ ਇਲੈਕਸ਼ਨ ਹੋਵੇ, ਭਾਵੇਂ ਹੁਣ ਜਿਹੜੇ ਮੂਹਰੇ ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਚੋਣਾਂ ਆ ਰਹੀਆਂ। ਅਸੀਂ ਆਪਣੀ ਰਣਨੀਤੀ ਤਿਆਰ ਕਰ ਚੁੱਕੇ ਹਾਂ ਤੇ ਅਸੀਂ ਇਸ ਸਰਕਾਰ ਦੀ ਖਿਲਾਫਤ ਕਰਾਂਗੇ।